ਲੋ ਜੀ ਮਿੱਤਰੋ, ਅੱਜ ਨਾ ਆਪਣੇ ਕੋਲ ਜੀ ਟਰੈਕਟਰਾਂ ਦਾ ਖੁੰਡਾ ਦਾ ਖੁੰਡ ਆ ਗਿਆ ਜੀ। ਨੰਨੀ ਵੀਰੇ, ਨਾਮ ਕਿਆ ਹੈ ਇਹਦਾ?
ਇਹ ਮੇਜਰ jetor ਹੈ ਜੀ, ਚੈਕੋਸਲੋਵਾਕੀਆ ਦਾ ਵੀਹ ਗਿਆਰਾਂ।
ਅੱਛਾ, ਵੀਹ ਗਿਆਰਾਂ ਆ ਗਿਆ ਜੀ ਇਹ ਚੈਕੋਸਲੋਵਾਕੀਆ ਵਾਲਾ। ਤੇ ਇਹਦਾ ਮਾਡਲ ਕਿੰਨਾ ਹੈ ਜੀ?
ਇਹ ਉਣਹੱਤਰ ਮਾਡਲ ਹੈ ਜੀ।
ਠੀਕ ਆ, ਤੇ ਹੋਰ ਜੀ ਕੰਡੀਸ਼ਨ ਕਿਆ ਹੈ ਜੀ ਟਰੈਕਟਰ ਦੀ?
ਕੰਡੀਸ਼ਨ ਐਨ ਓਕੇ, ਫਰੰਟ ਹਿੱਸਾ ਇਹਦਾ ਚੇਂਜ ਆ।
ਹੂੰ
ਬਾਕੀ ਇਹ ਸਾਰਾ ਤਿਆਰ ਕੀਤਾ ਹੋਇਆ ਵੀ ਪੇਂਟ ਕਰਾਉਣ ਵਾਸਤੇ।
ਠੀਕ ਆ।
ਇੰਜਨ ਗੇਅਰ ਲਿਫਟ ਕਰਾਉਣੇ ਆ ਇਹਦਾ ਓਕੇ ਆ, ਕੋਈ ਆਵਾਜ਼ ਨਹੀਂ, ਬ੍ਰੇਕਾਂ ਬਰੂਕਾਂ ਐਨ ਸਹੀ ਲੱਗਦੀਆਂ।
ਠੀਕ ਆ।
ਆ ਲਾਈਟਾਂ ਲੂਟਾਂ ਵਾਲਾ ਸਾਰਾ ਜੁਗਾੜ ਰੀਜਨਲ ਨਾਲ ਦਾ ਹੀ ਆ।
ਤੇ ਤੁਸੀਂ ਇੱਕ ਹੋਰ ਗੱਲ ਦੱਸ ਰਹੇ ਸੀਗੇ, ਜਿਹੜੇ ਫੰਕਸ਼ਨ ਟਰੈਕਟਰ 'ਚ ਹੁਣ ਆਉਣ ਲੱਗਿਆ ਚ ਪਹਿਲਾਂ ਤੇ ਹੀ ਆ।
ਉਹ ਪਹਿਲਾਂ ਤੋਂ ਹੀ ਆ ਇਹਦੇ ਵਿੱਚ। ਇਹ ਡਬਲ ਕਲੱਚ ਸ਼ੁਰੂ ਤੋਂ ਆ ਰਿਹਾ।
ਅੱਛਾ।
ਆਪਣੇ ਸਵਰਾਜ ਸੱਤ ਸੌ ਪੈਂਤੀ ਆਏ ਹਲੇ ਹੁਣ ਜਿਹੜੇ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਡਬਲ ਕਲੱਚ ਆਏ ਆ, ਇਹ ਪਹਿਲਾਂ ਤੋਂ ਹੀ ਦੇਖ ਲਓ ਉਣਹੱਤਰ ਮਾਡਲ
ਜਦਾਂ ਹੀ ਚੱਲ ਰਿਹਾ ਮਤਲਬ ਕਿ ਇਹ।
ਗੇਅਰਾਂ 'ਚ ਗੇਅਰਾਂ 'ਚ ਪੀਟੀਓ ਹੈ ਜੀ।
ਠੀਕ ਆ, ਤੇ ਜੇ ਮੇਰੇ ਕਿਸੇ ਮੰਨ ਲਓ ਵੀਰ ਭਰਾ ਨੇ ਉੱਪਰ ਚੇਂਜ ਕਰਵਾਉਣਾ ਹੋਵੇ, ਮੋਡੀਫਿਕੇਸ਼ਨ ਆਪਾਂ ਉਹ ਵੀ ਕਰਵਾ ਦਾਂਗੇ ਜੀ।
ਇਹ ਆਪਾਂ ਮੋਡੀਫਾਈ ਕਰਾ ਕੇ ਦੇ ਦਾਂਗੇ।
ਲਓ ਜੀ, ਜੇ ਕਿਸੇ ਨੇ ਇਦਾਂ ਹੀ ਲੈ ਕੇ ਆਣਾ, ਤੁਸੀਂ ਇਦਾਂ ਹੀ ਲੈ ਕੇ ਜਾ ਸਕਦੇ ਹੋ। ਜੇ ਤੁਸੀਂ ਚੇਂਜ ਕਰਵਾ ਕੇ ਮੋਡੀਫਿਕੇਸ਼ਨ ਕਰਵਾਉਣੀ, ਆਪਾਂ ਤੁਹਾਨੂੰ ਉਹ ਵੀ ਕਰਵਾ ਕੇ ਦੇ ਦਾਂਗੇ ਜੀ। ਪਵਨ, ਇੱਕ ਵਾਰ ਸਾਰੇ ਟਰੈਕਟਰ ਦੀ ਓਵਰਆਲ ਲੁੱਕ ਆ ਉਹ ਦਿਖਾ ਦੇ। ਲਾਈਟਾਂ ਲੂਟਾਂ ਵੀਰੇ ਨਾਲ ਦੀ ਰੀਜਨਲ ਹੈ?
ਸਾਰਾ ਕੁਝ ਨਾਲ ਦਾ ਜੀ।
ਸਾਰਾ ਕੁਝ ਇਹ ਨਾਲ ਦਾ ਹੈ ਜੀ। ਟਰੈਕਟਰ ਦੀ ਤੁਸੀਂ ਪਹਿਲਾਂ ਤਾਂ ਕੰਡੀਸ਼ਨ ਚੈੱਕ ਕਰ ਲਓ, ਜਮੀ ਸਾਫ ਸੁਥਰਾ ਪਿਆ ਜੀ ਇਹ। ਜੇ ਮੈਂ ਤੁਹਾਨੂੰ ਮਾਡਲ ਦੱਸਾਂ, ਤੁਹਾਨੂੰ ਯਕੀਨ ਨਹੀਂ ਹੋਣਾ। ਨਹੀਂ ਵੀਰੇ, ਮਾਡਲ ਕਿੰਨਾ ਹੈ ਜੀ?
ਛਿਆਹਠ ਜੀ, ਉੱਨੀ ਸੌ ਛਿਆਹਠ ਮਾਡਲ।
ਉੱਨੀ ਸੌ ਛਿਆਹਠ ਮਾਡਲ ਆ ਗਿਆ। ਤੁਸੀਂ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਚੈੱਕ ਕਰ ਲਓ ਜੀ, ਸਾਰਾ ਮਤਲਬ ਕਿ ਨਵੇਂ ਵਰਗਾ ਹੀ ਪਿਆ ਜੀ ਇਹ। ਨੰਨੀ ਵੀਰੇ, ਚੱਲਦਾ ਕਿ ਵੈਸੇ ਖੜਾਇਆ ਹੋਇਆ ਇਹ?
ਨਾ ਨਾ ਜੀ, ਸੈਲਫ ਸਟਾਰਟ ਆ, ਉੱਪਰ ਬਹਿ ਕੇ ਸਟਾਰਟ ਹੁੰਦਾ, ਬੈਟਰੀ ਨਵੀਂ ਆ।
ਹਾਂ।
ਚਾਰੇ ਟਾਇਰ ਇਹਦੇ ਨਵੇਂ ਆ।
ਅੱਛਾ।
ਸਾਰੇ ਇਹਦੇ ਪ੍ਰੋਪਰ ਕੰਮ ਹੋਇਆ, ਫੁੱਲ ਤਿਆਰ ਹੋਇਆ ਬਾਈ ਜੀ ਇਹ।
ਹੂੰ ਹੂੰ ਹੂੰ।
ਛਤਰੀ ਇਹਦੀ ਨਾਲ ਮਿਲੂਗੀ, ਆਪਾਂ ਛਤਰੀ ਖੋਲ ਕੇ ਰੱਖੀ ਹੋਈ ਆ ਹੁਣ।
ਓਕੇ, ਕੋਈ ਕਮੀ ਪੇਸ਼ੀ ਇਹ ਚ ਹੋਰ ਜੀ?
ਕੋਈ ਕਮੀ ਪੇਸ਼ੀ ਨਹੀਂ ਜੀ ਇਹਦੇ ਵਿੱਚ।
ਲੋ ਜੀ, ਨਾਲੇ ਮਾਡਲ ਦੇ ਹਿਸਾਬ ਨਾਲ ਦੇਖੋ ਤੁਸੀਂ ਕਿੰਨਾ ਸੋਹਣਾ ਸਾਫ ਸੁਥਰਾ ਪਿਆ। ਜੇ ਮੇਰੇ ਕਿਸੇ ਭਰਾ ਨੇ ਸ਼ੌਂਕ ਨੂੰ ਲੈਣਾ ਹੈ ਜੀ, ਜਾਂ ਫਿਰ ਤੁਸੀਂ ਲੈਣਾ ਹੈ ਇਦਾਂ ਹੀ ਸ਼ੋਅ ਵਾਸਤੇ, ਜਿਵੇਂ ਅੱਜ ਕੱਲ ਜਿਵੇਂ ਪ੍ਰੀ ਵੈਡਿੰਗਾਂ ਚੱਲਦੇ ਨੇ, ਤੁਸੀਂ ਪੈਲਸ ਦੇ ਮੂਹਰੇ ਖੜਾਉਣ ਵਾਸਤੇ ਲੈਣਾ ਆ, ਜਾਂ ਤੁਸੀਂ ਘਰ ਰੱਖਣਾ ਸ਼ੌਂਕ ਨੂੰ, ਹਨਾ,
ਸ਼ੂਟਿੰਗ ਵਾਸਤੇ ਵੀ ਦੇ ਦੂੰਗੇ।
ਸ਼ੂਟਿੰਗ ਵਾਸਤੇ ਵੀ, ਜਿਵੇਂ ਅੱਜ ਕੱਲ੍ਹ ਰੀਲਾਂ ਚੱਲਦੀਆਂ, ਤੁਸੀਂ ਸ਼ੂਟ ਕਰਨੇ, ਪ੍ਰੀ ਵੈਡਿੰਗ ਹੋ ਗਿਆ, ਵੈਸੇ ਤੁਸੀਂ ਮੂਵੀ ਸ਼ੂਟ ਕਰਨੀ ਆ, ਉਹਦੇ ਵਾਸਤੇ ਤੁਹਾਨੂੰ ਆਪਾਂ ਦੇ ਦਾਂਗੇ ਜੀ। ਇਹ ਇਹ ਖੜਾ ਹੈਗਾ ਜੀ ਆਪਣੇ ਚਮਕੌਰ ਸਾਹਿਬ। ਨੰਨੀ ਵੀਰ, ਹੋਰ ਇਹਦੀ ਕਿਆ ਕੰਡੀਸ਼ਨ ਹੈ ਟਰੈਕਟਰ ਦੀ ਜੀ?
ਵੀਰੇ, ਸਾਰਾ ਹੀ ਓਰੀਜਨਲ ਟਰੈਕਟਰ, ਇੱਕ ਇਹਦਾ ਸਟੀਅਰਿੰਗ ਵੀ ਸਟੀਅਰਿੰਗ ਸਟੀਅਰਿੰਗ ਵਾਲਾ ਚੇਂਜ ਹੋਇਆ ਹੋਇਆ।
ਅੱਛਾ, ਕਲੱਚ ਸਟੀਅਰਿੰਗ ਚੇਂਜ।
ਬਾਕੀ ਟੋਟਲੀ ਓਰੀਜਨਲ ਟਰੈਕਟਰ ਆ, ਸਾਰਾ ਸੈਲਫ ਸਟਾਰਟ ਆ।
ਹੂੰ ਹੂੰ ਹੂੰ।
B K T ਦੇ ਪਿੱਛੇ ਵਾਲੇ ਟਾਇਰ ਨੇ, ਮੂਹਰੇ ਜੇ ਕੇ ਸੋਨਾ ਦੇ ਆ।
ਓਕੇ।
ਫੁੱਲ ਟੌਪ ਯਾਨੀ ਕਿ ਮਾਡਲ ਵਾਲੇ ਟਾਇਰ ਲੱਗੇ ਹੋਏ ਆ।
ਠੀਕ ਹੈ ਜੀ।
ਕੈਂ ਟਰੈਕਟਰ ਦੀ ਚਲਾਈ ਚਲੂਈ ਐਨ ਓਕੇ ਆ।
ਹਾਂ ਹਾਂ। ਤੇ ਇਹ ਖੜਾ ਹੀ ਆਪਣੇ ਚਮਕੌਰ ਸਾਹਿਬ। ਤੇ ਜੇ ਜਿਹੜਾ ਵੀ ਮੇਰਾ ਵੀਰ ਭਰਾ ਟਰੈਕਟਰ ਲੈਣ ਦਾ ਚਾਹਵਾਨ ਹੈਗਾ ਜੀ, ਥੱਲੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਓ। ਧੰਨਵਾਦ ਜੀ।